ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿਹੜਾ ਪਿੰਡ ਹੈ ਸਰ ਆਪਣਾ?
ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਨਜ਼ਦੀਕ ਅਟਾਰੀ ਵਾਹਗਾ ਬਾਰਡਰ, ਗਊਸ਼ਾਲਾ ਮਹਾਂਪੁਰਸ਼ ਸੰਤ ਰਣਜੀਤ ਸਿੰਘ ਜੀ ਦੀ ਰਹਿਨੁਮਾਈ ਹੇਠ ਇੱਥੇ ਸੇਵਾ ਨਿਭਾ ਰਹੇ ਹਾਂ ਜੀ ਇਸ ਵੇਲੇ।
ਸਰ, ਆਹ ਆਪਣਾ ਕਿੰਨਾ ਕੁ ਪਾਣੀ ਦੀ ਇੱਥੇ ਸੰਭਾਵਨਾ ਹੈ, ਕਿੰਨੀ ਕੁ ਮਾਤਰਾ 'ਚ ਪਾਣੀ ਜਮ੍ਹਾਂ ਹੋਇਆ?
ਅਸੀਂ ਇਸ ਵਕਤ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ ਸੱਕੀ ਦੇ ਪੁਲ ਤੇ ਖੜ੍ਹੇ ਹਾਂ। ਜਿਸ ਦਿਨ ਦਾ ਵੀ ਪਾਣੀ ਆਇਆ, ਪਹਿਲਾਂ ਅਸੀਂ 16 ਤਰੀਕ ਤੋਂ ਸਭਰਾਵਾਂ ਵਾਲੇ ਬੰਨ੍ਹ ਹਰੀਕੇ ਦੇ ਸੇਵਾਵਾਂ ਨਿਭਾਉਂਦੇ ਆ ਰਹੇ ਸੀ ਬੰਨ੍ਹ ਬੰਨ੍ਹਣ ਦੀਆਂ। ਉਸ ਤੋਂ ਬਾਅਦ ਵਿੱਚ ਜਦੋਂ ਇੱਧਰ ਪਾਣੀ ਇਸ ਬੰਨੇ ਜ਼ਿਆਦਾ ਪੱਧਰ ਹੋ ਗਿਆ ਤੇ ਫਿਰ ਸਾਨੂੰ ਇੱਧਰੋਂ ਮਹਾਂਪੁਰਸ਼ਾਂ ਦੇ ਫੋਨ ਗਏ, ਲੋਕਾਂ ਵੀਰਾਂ ਦੇ, ਭੈਣਾਂ ਭਰਾਵਾਂ ਦੇ ਫੋਨ ਗਏ, ਫਿਰ ਉਹ ਵੀਡੀਓ ਵੇਖ ਕੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਫਿਰ ਅਸੀਂ ਇੱਥੇ ਆਣ ਕੇ ਲੰਗਰਾਂ ਦੀ ਸੇਵਾਵਾਂ ਨਿਭਾਉਣ ਲੱਗ ਪਏ। ਜਿਹੜਾ ਪਾਣੀ ਦਾ ਪੱਧਰ ਅੱਜ ਇਸ ਤਰੀਕ ਵਿੱਚ, ਜਿਹੜੀ 5 ਤਰੀਕ ਆ, ਇਸ ਵੇਲੇ ਪਾਣੀ ਦਾ ਪੱਧਰ ਡਾਊਨ ਹੋਇਆ ਜੀ।
ਤੇ ਕਿੰਨੇ ਕੁ ਪਿੰਡ ਲੱਗਦੇ ਜੀ ਅਗਲੇ ਬੰਨੇ?
ਪਿੰਡ ਤੇ ਇੱਥੇ ਕਾਫੀ ਪਿੰਡ ਆ ਜੀ ਇਸ ਏਰੀਏ ਤੇ, ਕੋਈ 70-80 ਦੇ ਕਰੀਬ ਪਿੰਡ ਜਿਹੜੇ ਪ੍ਰਭਾਵਿਤ ਹੋਏ ਪਾਣੀ ਦੇ ਨਾਲ। ਜੇ ਅਗਾਂਹ ਡੰਗਰ ਵੱਛਾ ਜਿਹੜਾ ਲੋਕਾਂ ਨੇ ਕੋਈ ਜਿਹੜਾ ਸਥਾਨਕ ਥਾਵਾਂ ਤੇ ਖੜਿਆ ਸੀ ਜਿੱਥੇ ਸੁੱਕਾ ਸੀ, ਜਾਂ ਕੋਈ ਇੱਥੇ ਜਿਹੜੀ ਅਜਨਾਲਾ ਦੀ ਮੰਡੀ ਉੱਥੇ ਖੜਿਆ ਡੰਗਰ ਵੱਛਾ, ਕਈ ਲੋਕ ਵੀਰ ਪਾਣੀ ਉਤਰਨ ਦੇ ਬਾਵਜੂਦ ਹੁਣ ਪਿਛਾਂਹ ਲੈ ਕੇ ਜਾ ਰਹੇ ਨੇ ਆਪਣੇ ਪਿੰਡਾਂ ਨੂੰ। ਹੁਣ ਮੈਂ ਸਮਾਨ ਵੀ ਵੇਖਿਆ, ਦੋ ਟਰਾਲੀਆਂ ਲੈ ਕੇ ਜਾਣ ਡੇ ਤੇ ਸਮਾਨ ਵੀ ਲੈ ਕੇ ਜਾਣ ਡੇ ਨੇ ਤੇ ਮਾਲ ਡੰਗਰ ਵੀ ਲੈ ਕੇ ਜਾਣ ਡੇ ਨੇ ਕਈ ਲੋਕ।
ਤੇ ਆਪੋ ਆਪਣੇ ਘਰਾਂ ਨੂੰ ਰਵਾਨਗੀ ਹੋ ਗਈ ਨਾ?
ਹਾਂ, ਕੋਈ ਤੂੰ ਤਿੰਨ ਕੁ ਟਰਾਲੀਆਂ ਅੱਜ ਵੇਖੀਆਂ ਅੱਜ ਦੀ ਤਰੀਕ ਵਿੱਚ, ਜਿਹੜੇ ਕੋਈ ਆਪਣੇ ਸੋਫੇ ਸਾਫੇ ਲੱਦੇ ਸੀ, ਗੱਦੇ ਲੱਦੇ ਸੀ, ਜਦੋਂ ਉਹਨਾਂ ਘਰਾਂ ਦੇ ਜਦੋਂ ਪਾਣੀ ਉਤਰ ਗਿਆ ਤੇ ਉਹ ਲੈ ਕੇ ਜਾਣ ਡੇ ਨੇ। ਜਿਨ੍ਹਾਂ ਦੇ ਘਰ ਬਿਲਕੁਲ ਸਹੀ ਨੇ, ਪਾਣੀ ਦੇ ਲਪੇਟ ਵਿੱਚ ਘੱਟ ਆਏ ਸੀਗੇ। ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਮੈਂ ਵੀ ਜੋ ਸਾਡੇ ਬਾਬਾ ਨਾਨਕ ਜੀ ਨੇ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਨੇ ਸਾਡੇ ਖੂਨ ਦੇ ਵਿੱਚ ਇੱਕ ਇਹ ਭਰ ਦਿੱਤਾ ਸੀ ਵੀ ਵੰਡ ਛਕੋ, ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦੇ ਮੁਤਹਿਤ ਆ ਸਾਡੇ ਸਾਰੇ ਹੀ ਪੰਜਾਬੀ ਭਰਾਵਾਂ ਦੇ ਨਾਲ ਜਿਹੜੇ ਹਰਿਆਣਾ, ਰਾਜਸਥਾਨ, ਯੂਪੀ, ਐਮਪੀ ਤੋਂ ਲੋਕ ਖੜ੍ਹੇ ਨੇ, ਅਜਨਾਲਾ ਵਿੱਚ ਰਾਸ਼ਨ ਲੈ ਕੇ ਆਏ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਅਜਨਾਲਾ ਵਿੱਚ ਪਹੁੰਚੇ, ਰਮਦਾਸ, ਡੇਰਾ ਬਾਬਾ ਨਾਨਕ ਸਾਈਡ ਤੇ ਪਹੁੰਚੇ ਆ। ਜਿੰਨੀ ਸੇਵਾਵਾਂ ਇਹਨਾਂ ਨਿਭਾਈਆਂ ਨੇ, ਅਸੀਂ ਇਹਨਾਂ ਦਾ ਸਦਾ ਦੇਣ ਹੀ ਨਹੀਂ ਦੇ ਸਕਦੇ, ਸਦਾ ਹੀ।
ਜੇ ਸਰ ਗੱਲ ਕਰੀਏ ਤਾਂ ਆਪਣਾ ਬਾਹਰਲੇ ਦੇਸ਼ਾਂ ਦੀ, ਬਾਹਰਲੇ ਦੇਸ਼ਾਂ ਤੋਂ ਕੋਈ ਵੀ ਹਲੇ ਤੱਕ ਇੱਥੇ ਨਹੀਂ ਆ ਪਾਇਆ।
ਵੇਖੋ ਜੀ, ਜਿਹੜੇ ਤੁਹਾਨੂੰ ਤੁਸੀਂ ਪੰਜਾਬੀ ਜਿਹੜੇ ਸਾਡੇ ਇੱਕ ਖੂਨ ਦੇ ਵਿੱਚ ਕਿਣਕਾ ਕਿਣਕਾ ਪਰ ਰੱਖਿਆ ਹੋਇਆ ਵਾ ਵੀ ਜਿੱਥੇ ਵੀ ਕਿਤੇ ਕੋਈ ਇਹੋ ਜਿਹੀ ਹੜ੍ਹ ਪ੍ਰਭਾਵਿਤ ਜਾਂ ਹੋਰ ਕੋਈ ਮਾੜੀ ਘਟਨਾ ਹੁੰਦੀ ਆ ਤੇ ਸਾਡੇ ਪਹਿਲ ਦੇ ਆਧਾਰ ਤੇ ਪੰਜਾਬੀ ਹੀ ਆਉਂਦੇ ਨੇ।
ਪੰਜਾਬੀ ਪਹਿਲ ਦੇ ਤੌਰ ਤੇ
ਜੇ ਬਾਹਰ ਦੇ ਵੀਰਾਂ ਦੀ ਗੱਲ ਕਰੀਏ, ਜਿਹੜੇ NRI ਵੀਰ ਆ, ਉੱਥੋਂ ਬੜਾ ਵੱਡਾ ਸਹਿਯੋਗ ਪਾ ਰਹੇ ਜੀ ਉਹ, ਤੇ ਸਾਨੂੰ ਫੋਨ ਕਾਲ ਆ ਰਹੀ ਆ ਕਿ ਚਾਚਾ ਜੀ, ਤਾਇਆ ਜੀ, ਜਿੱਥੇ ਲੋੜ ਹੋਵੇ ਉੱਥੇ ਆਪਾਂ ਕਰਾਂ। ਜਿਸ ਤਰ੍ਹਾਂ ਮੇਰੇ ਹੀ ਪਿੰਡ ਦੇ NRI ਨੇ ਮੈਨੂੰ ਕਹਿਣ ਡੇ ਵੀ ਆਪਾਂ ਦੋ ਕੁ ਪਿੰਡ ਗੋਦ ਲੈ ਕੇ ਤੇ ਦੋਵਾਂ ਪਿੰਡਾਂ ਵਿੱਚ ਆਪਾਂ ਕਣਕ ਬੀਜੀਏ, ਉਹਨਾਂ ਨੂੰ ਤੇਲ ਦਈਏ, ਖਾਦ ਦਈਏ, ਦਵਾਈ ਦਈਏ, ਤੇ ਆਪਾਂ ਦੋ ਪਿੰਡ ਅਜਨਾਲੇ ਏਰੀਏ ਦੇ ਲੈ ਕੇ ਜਿਹੜੇ ਹੜ੍ਹ ਪ੍ਰਭਾਵਿਤ ਆ ਤੇ ਆਪਾਂ ਉਹਨਾਂ ਵਿੱਚ ਕਣਕ ਦਾ ਬੀਜ ਪਾ ਕੇ ਜਾਂ ਖਾਦਾਂ ਪਾ ਕੇ ਦਵਾਵਾਂਗੇ। ਮੈਂ ਹੋਰ ਹੀ ਵੀਰਾਂ ਨੂੰ ਬੇਨਤੀ ਕਰਦਾ ਵੀ ਹੁਣ ਜਿਹੜੇ ਰਾਸ਼ਨ ਲੈ ਕੇ ਆ ਰਹੇ ਨੇ, ਹੁਣ ਰਾਸ਼ਨ ਲੈ ਕੇ ਨਾ ਆਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਰਾਸ਼ਨ ਲੈ ਕੇ ਇੱਥੇ ਆਏ ਜੇ। ਹੁਣ ਤੇ ਇੱਕ ਡਾਂਗ ਸੋਟਾ ਖੜਕਣ ਵਾਲੀ ਗੱਲ ਬਣ ਗਈ ਆ। ਤੁਹਾਡੇ ਚੈਨਲ ਦੇ ਅੱਖ ਦੇ ਵਿੱਚ ਦੀ ਇੱਕ ਵੇਖ ਲਓ ਵੀ ਅੱਜ ਜਿੰਨੇ ਲੋਕ ਖੜੇ ਨੇ ਸਾਰੇ ਕੋਈ ਅੰਮ੍ਰਿਤਸਰ ਤੋਂ ਆਇਆ ਜੇ, ਕੋਈ ਨਰੈਣਗੜ੍ਹ ਛੇਹਰਟੇ ਤੋਂ ਆਇਆ ਜੇ, ਕੋਈ ਕਿਸ ਤਰ੍ਹਾਂ ਵੱਖ-ਵੱਖ ਕਲੋਨੀਆਂ ਤੋਂ, ਮੁਹੱਲਿਆਂ ਤੋਂ ਲੋਕ ਆਣ ਕੇ ਇੱਥੇ ਪੁਲ ਦੇ। ਹੁਣ ਇਹੋ ਜਿਹਾ ਘਰ ਕੋਈ ਨਹੀਂ ਪਾਣੀ ਵਿੱਚ ਰਹਿ ਗਿਆ ਜਿਹਦੇ ਘਰ ਰਾਸ਼ਨ ਨਾ ਪਹੁੰਚਿਆ ਹੋਊਗਾ। ਅੱਗੋਂ ਸਾਡਾ ਧੰਨਵਾਦ ਹੀ ਕਰ ਰਹੇ ਨੇ। ਅੱਜ ਸਾਡੇ ਹੀ ਪਿੰਡ ਮਹਾਵੇ ਦੇ ਮਹਾਂਪੁਰਸ਼ ਸੰਤ ਰਣਜੀਤ ਸਿੰਘ ਜੀ ਘੋਨੇ ਵਾਲੇ ਬੰਨ੍ਹ ਬੰਨ੍ਹ ਰਹੇ ਨੇ। ਅੱਜ ਉੱਥੇ ਰਾਸ਼ਨ ਲੈ ਕੇ ਵੀ ਜਿਹੜੇ ਬੰਨ੍ਹ ਬੰਨ੍ਹ ਰਹੇ ਆ ਉਹਨਾਂ ਨੂੰ ਹੀ ਰਾਸ਼ਨ ਛਕਾਉਣਾ ਵਾ। ਹੁਣੇ ਹੁਣੇ ਮੈਂ ਟਰਾਲੀਆਂ, ਮਿੱਟੀ ਦੀਆਂ ਟਰਾਲੀਆਂ ਵੀ ਜਾਂਦੀਆਂ ਵੇਖੀਆਂ ਨੇ ਇੱਥੋਂ। ਸਾਡੀ ਡਿਊਟੀ ਲੱਗੀ ਆ ਵੀ ਜੇ ਕੋਈ ਇੱਥੇ ਆਵੇ ਤੇ ਰਾਸ਼ਨ ਕੋਈ ਦਿੰਦਾ। ਕਾਰ ਵਾਲਾ ਵੀਰ ਜਿਹੜਾ ਪਰਸੋਂ ਸਾਡੇ ਤੋਂ ਸੁਲਤਾਨਵਿੰਡ ਦੇ ਵੀਰ ਆਏ ਸੀ ਦੁਕਾਨਦਾਰ, ਉਹਨਾਂ ਨੂੰ ਨਾਲ ਹੀ ਅਸੀਂ ਬਿਠਾਇਆ ਸੀ। ਉਹ ਰਾਸ਼ਨ ਲੈ ਕੇ ਅਸੀਂ ਆਪ ਉਹ ਆਪਣੇ ਹੱਥੀਂ ਲੋਕਾਂ ਨੂੰ ਰਾਸ਼ਨ ਪਿੰਡਾਂ 'ਚ ਵੰਡ ਕੇ ਆਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।